ਪੰਜਾਬ ਨੇ ਹੜ੍ਹਾਂ ਦੀ ਮਾਰ ਝੱਲੀ ਤੇ ਉੱਥੇ ਹੀ ਭਾਰੀ ਨੁਕਸਾਨ ਪੰਜਾਬੀਆਂ ਨੂੰ ਹੋਇਆ, ਪਰੰਤੂ ਇਹ ਸਮਾਂ ਨਹੀਂ ਕਿ ਹੁਣ ਸਿਆਸਤ ਕਰੀਏ ਤੇ ਆਓ ਹੁਣ ਪੰਜਾਬ ਦੇ ਨਾਲ ਤੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ। ਤੇ ਬਿਆਨ ਇਹ ਨੀਲ ਗਰਗ ਦੇ ਵੱਲੋਂ ਦਿੱਤੇ ਗਏ ਨੇ। ਉੱਥੇ ਦੂਜੇ ਪਾਸੇ ਉਹਨਾਂ ਨੇ ਅਕਾਲੀ ਦਲ ਅਤੇ ਬੀਜੇਪੀ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਜਿਹੜਾ ਕਿ ਚਲਾਇਆ ਗਿਆ, ਪਰੰਤੂ ਦੂਜੇ ਪਾਸੇ ਉੱਥੇ ਹੀ ਹੁਣ ਅਕਾਲੀ ਦਲ ਅਤੇ ਭਾਜਪਾ ਜਿਹੜੇ ਕਿ ਮਿਲ ਕੇ ਸਿਆਸਤ ਰਚ ਰਹੇ ਨੇ ਤੇ ਪੰਜਾਬ ਦੇ ਲੋਕਾਂ ਦੇ ਨਾਲ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕਿ ਅਕਾਲੀ ਦਲ ਅਤੇ ਭਾਜਪਾ ਕਰ ਰਹੀ ਹੈ। ਨੀਲ ਗਰਗ ਨੇ ਜਿਹੜੇ ਕਿ ਸਿੱਧੇ ਨਿਸ਼ਾਨੇ ਸਾਧੇ ਹੋਏ ਨੇ ਤੇ ਉੱਥੇ ਹੀ ਦੂਜੇ ਪਾਸੇ ਮਿਸ਼ਨ ਚੜ੍ਹਦੀ ਕਲਾ ਨੂੰ ਲੈ ਕੇ ਵੀ ਬਿਆਨ ਦਿੱਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੜ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ ਲਿਆ ਖੜਾ ਕੀਤਾ ਹੈ, ਪਰ ਬੜੇ ਦੁੱਖ ਦੀ ਗੱਲ ਆ ਕਿ ਕੁਝ ਰਾਜਨੀਤਿਕ ਪਾਰਟੀਆਂ ਆਪਣੇ ਸਿਆਸੀ ਸੌੜੇ ਸਵਾਰਥਾਂ ਵਾਸਤੇ, ਖਾਸ ਕਰਕੇ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ, ਇਸ ਤਬਾਹੀ ਦੇ ਮੰਜ਼ਰ ਦੇ ਉੱਤੇ ਵੀ ਰਾਜਨੀਤੀ ਕਰ ਰਹੀ ਹੈ। ਇਹ ਕੋਈ ਰਾਜਨੀਤੀ ਕਰਨ ਦਾ ਵਿਸ਼ਾ ਆ ਜਾਂ ਇਹ ਕੋਈ ਰਾਜਨੀਤੀ ਕਰਨ ਦਾ ਟਾਈਮ ਆ? ਅੱਜ ਟਾਈਮ ਤਾਂ ਹੈਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਔਰ ਪੰਜਾਬ ਨੂੰ ਆਪਣੇ ਪੈਰਾਂ ਦੇ ਉੱਤੇ ਖੜੇ ਕਰੀਏ। ਕੇਂਦਰ ਨੇ ਤਾਂ ਸਾਡੀ ਬਾਂਹ ਫੜੀ ਨਹੀਂ ਹੈ ਔਰ ਕੇਂਦਰ ਤੋਂ ਬਹੁਤੀ ਉਮੀਦ ਵੀ ਨਹੀਂ ਹੈ। ਇਸੇ ਕਰਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ ਮਿਸ਼ਨ ਚੜ੍ਹਦੀ ਕਲਾ ਲਾਂਚ ਕੀਤਾ ਔਰ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਉਹਨਾਂ ਨੇ ਸਮੁੱਚੀ ਦੁਨੀਆ ਨੂੰ, ਜੋ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਉਹ ਪੰਜਾਬ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਾਉਣ। ਔਰ ਪੰਜਾਬ ਜੋ ਜਾਣਿਆ ਜਾਂਦਾ ਹੈ ਕਿ ਪੰਜਾਬ ਵਰਗੀ ਦਲੇਰ ਕੌਮ ਕੋਈ ਨਹੀਂ ਹੈਗੀ। ਮੁਸ਼ਕਲ ਵੱਡੀ ਹੈ, ਤਬਾਹੀ ਜ਼ਿਆਦਾ ਹੋਈ ਹੈ, ਪਰ ਪੰਜਾਬੀਆਂ ਦਾ ਜੋਸ਼ ਔਰ ਪੰਜਾਬੀਆਂ ਦਾ ਜਿਗਰਾ ਉਸ ਤੋਂ ਵੀ ਵੱਡਾ ਹੈ। ਮੈਂ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਹਰ ਉਹ ਸ਼ਖਸ ਨੂੰ ਜੋ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਵਸਦਾ ਹੈ, ਜੇਕਰ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ ਤਾਂ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਹੜ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ ਲਿਆ ਖੜਾ ਕੀਤਾ ਹੈ, ਪਰ ਬੜੇ ਦੁੱਖ ਦੀ ਗੱਲ ਆ ਕਿ ਕੁਝ ਰਾਜਨੀਤਿਕ ਪਾਰਟੀਆਂ ਆਪਣੇ ਸਿਆਸੀ ਸੌੜੇ ਸਵਾਰਥਾਂ ਵਾਸਤੇ, ਖਾਸ ਕਰਕੇ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ, ਇਸ ਤਬਾਹੀ ਦੇ ਮੰਜ਼ਰ ਦੇ ਉੱਤੇ ਵੀ ਰਾਜਨੀਤੀ ਕਰ ਰਹੀ ਹੈ। ਇਹ ਕੋਈ ਰਾਜਨੀਤੀ ਕਰਨ ਦਾ ਵਿਸ਼ਾ ਆ ਜਾਂ ਇਹ ਕੋਈ ਰਾਜਨੀਤੀ ਕਰਨ ਦਾ ਟਾਈਮ ਆ? ਅੱਜ ਟਾਈਮ ਤਾਂ ਹੈਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਔਰ ਪੰਜਾਬ ਨੂੰ ਆਪਣੇ ਪੈਰਾਂ ਦੇ ਉੱਤੇ ਖੜੇ ਕਰੀਏ। ਕੇਂਦਰ ਨੇ ਤਾਂ ਸਾਡੀ ਬਾਂਹ ਫੜੀ ਨਹੀਂ ਹੈ ਔਰ ਕੇਂਦਰ ਤੋਂ ਬਹੁਤੀ ਉਮੀਦ ਵੀ ਨਹੀਂ ਹੈ। ਇਸੇ ਕਰਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ ਮਿਸ਼ਨ ਚੜ੍ਹਦੀ ਕਲਾ ਲਾਂਚ ਕੀਤਾ ਔਰ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਉਹਨਾਂ ਨੇ ਸਮੁੱਚੀ ਦੁਨੀਆ ਨੂੰ, ਜੋ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਉਹ ਪੰਜਾਬ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਾਉਣ। ਔਰ ਪੰਜਾਬ ਜੋ ਜਾਣਿਆ ਜਾਂਦਾ ਹੈ ਕਿ ਪੰਜਾਬ ਵਰਗੀ ਦਲੇਰ ਕੌਮ ਕੋਈ ਨਹੀਂ ਹੈਗੀ। ਮੁਸ਼ਕਲ ਵੱਡੀ ਹੈ, ਤਬਾਹੀ ਜ਼ਿਆਦਾ ਹੋਈ ਹੈ, ਪਰ ਪੰਜਾਬੀਆਂ ਦਾ ਜੋਸ਼ ਔਰ ਪੰਜਾਬੀਆਂ ਦਾ ਜਿਗਰਾ ਉਸ ਤੋਂ ਵੀ ਵੱਡਾ ਹੈ। ਮੈਂ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਹਰ ਉਹ ਸ਼ਖਸ ਨੂੰ ਜੋ ਦੁਨੀਆ ਦੇ ਕਿਸੇ ਵੀ ਕੋਨੇ